ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਫਿਰੋਜ਼ਪੁਰ 'ਚ ਅਵਾਰਾ ਕੁੱਤਿਆਂ ਦਾ ਸਤਾਵਾ, ਨਸਬੰਦੀ ਜਲਦ ਹੋਵੇਗੀ ਤੇ ਲੋਕਾਂ ਨੂੰ ਮਿਲੇਗੀ ਰਾਹਤ। ਫਿਰੋਜ਼ਪੁਰ 'ਚ ਅਵਾਰਾ ਕੁੱਤਿਆਂ ਦੀ ਸੰਖਿਆ ਵਧਣ ਕਾਰਨ ਲੋਕਾਂ ਨੂੰ ਘਰਾਂ ਤੋਂ ਬਾਹਰ ਨਿਕਲਣਾ ਵੀ ਮੁਸ਼ਕਲ ਹੋ ਗਿਆ ਹੈ। ਗੋਲਡਨ ਇਨਕਲੇਵ ਅਤੇ ਹੋਰ ਇਲਾਕਿਆਂ ਵਿੱਚ ਅਵਾਰਾ ਕੁੱਤੇ ਘੁੰਮਦੇ ਆਮ ਦੇਖੇ ਜਾ ਰਹੇ ਹਨ, ਜੋ ਬੱਚਿਆਂ ਅਤੇ ਬਜ਼ੁਰਗਾਂ ਲਈ ਖਤਰਾ ਬਣ ਚੁੱਕੇ ਹਨ। ਸਵੇਰੇ ਸ਼ਾਮ ਸੈਰ ਲਈ ਨਿਕਲਦੇ ਲੋਕਾਂ ਨੂੰ ਅਕਸਰ ਕੁੱਤਿਆਂ ਦੇ ਪਿੱਛੇ ਲੱਗ ਜਾਣ ਦਾ ਡਰ ਰਹਿੰਦਾ ਹੈ। ਇਸ ਕਾਰਨ ਲੋਕਾਂ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਸਥਾਨਕ ਲੋਕਾਂ ਨੇ ਮੰਗ ਕੀਤੀ ਹੈ ਕਿ ਅਵਾਰਾ ਕੁੱਤਿਆਂ ਲਈ ਸੈਂਟਰ ਬਣਾਏ ਜਾਣ, ਜਿੱਥੇ ਉਹਨਾਂ ਨੂੰ ਰੱਖਿਆ ਜਾ ਸਕੇ ਤੇ ਨਾਲ ਹੀ ਅਵਾਰਾ ਕੁੱਤਿਆਂ ਦੀ ਨਸਬੰਦੀ ਕਰਵਾਉਣ ਦੀ ਵੀ ਜ਼ਰੂਰਤ ਹੈ, ਤਾਂ ਜੋ ਇਹਨਾਂ ਦੀ ਵੱਧ ਰਹੀ ਸੰਖਿਆ ਤੇ ਕਾਬੂ ਪਾਇਆ ਜਾ ਸਕੇ। ਲੋਕ ਸੁਪਰੀਮ ਕੋਰਟ ਦੇ ਫੈਸਲੇ ਦਾ ਸਵਾਗਤ ਕਰਦੇ ਹੋਏ ਚਾਹੁੰਦੇ ਹਨ ਕਿ ਇਹ ਹੁਕਮ ਪੰਜਾਬ ਵਿੱਚ ਲਾਗੂ ਹੋਵੇ। ਦੂਜੇ ਪਾਸੇ ਨਗਰ ਕੌਂਸਲ ਫਿਰੋਜ਼ਪੁਰ ਦੇ ਐਗਜ਼ੀਕਿਊਟਿਵ ਆਫੀਸਰ ਪੂਨਮ ਭਟਨਾਗਰ ਨੇ ਕਿਹਾ ਹੈ ਕਿ ਸ਼ਹਿਰ ਵਿੱਚ ਅਵਾਰਾ ਕੁੱਤਿਆਂ ਦੀ ਨਸਬੰਦੀ ਲਈ ਟੈਂਡਰ ਜਾਰੀ ਹਨ। ਇਹ ਵੀ ਸਪੈਸ਼ਲ ਫੰਡ ਦੀ ਘਾਟ ਦੇ ਕਾਰਨ ਕੁਝ ਚੁਣੌਤੀਆਂ ਹਨ, ਪਰ ਜਲਦੀ ਹੀ ਇਸ ਸਮੱਸਿਆ ਦਾ ਹੱਲ ਲੱਭਿਆ ਜਾਵੇਗਾ ਤਾਂ ਕਿ ਸ਼ਹਿਰ ਵਾਸੀਆਂ ਨੂੰ ਸੁੱਖ ਮਿਲੇ।
ਇਸ ਟਾਈਮ ਜਿਹੜਾ ਗੋਲਡਨ ਇਨਕਲੇਵ ਦੇ ਵਿੱਚ ਹੈ ਜੀ, ਅਵਾਰਾ ਕੁੱਤਿਆਂ ਦਾ ਤੇ ਅਵਾਰਾ ਪਸ਼ੂਆਂ ਦਾ ਬਹੁਤ ਜ਼ਿਆਦਾ ਖੌਫ ਪਾਇਆ ਜਾ ਰਿਹਾ। ਇੱਕ ਡੇਢ ਮਹੀਨਾ ਪਹਿਲਾਂ ਦੀ ਵੀ ਗੱਲ ਹੈਗੀ ਹੈ, ਇੱਥੇ ਇੱਕ ਛੋਟਾ ਬੱਚਾ ਸੀ ਸਾਡੇ ਔਰ ਉਹਨੂੰ ਬਹੁਤ ਬੁਰੀ ਤਰ੍ਹਾਂ ਪੰਜ ਛੇ ਜਗ੍ਹਾ ਤੇ ਕੁੱਤੇ ਨੇ ਬਹੁਤ ਬੁਰੀ ਤਰ੍ਹਾਂ ਵੱਢਿਆ ਔਰ ਬੱਚਾ ਇੰਜਰਡ ਹੋ ਗਿਆ ਬੁਰੀ ਤਰ੍ਹਾਂ, ਉਹਨੂੰ ਹਸਪਤਾਲ ਦੇ ਵਿੱਚ ਦਾਖਲ ਵੀ ਕਰਵਾਇਆ ਗਿਆ ਹੈਗਾ ਵਾ। ਅਸੀਂ ਇਸ ਬਾਰੇ ਜਿਹੜਾ ਪ੍ਰਸ਼ਾਸਨ ਨੂੰ ਵੀ ਮਿਲੇ ਹੈਗੇ ਆ, ਪ੍ਰਸ਼ਾਸਨ ਨੂੰ ਕਿਹਾ ਹੈਗਾ, ਐਮਸੀ ਸਾਹਿਬ ਨੂੰ ਕਿਹਾ, ਉਹਨਾਂ ਨੇ ਆਪਦੇ ਵੱਲੋਂ ਕਾਰਵਾਈ ਕੀਤੀ ਹੈ, ਲੇਕਿਨ ਇਹ ਕਲੋਨੀ ਚਾਰੋਂ ਪਾਸੇ ਓਪਨ ਹੋਣ ਕਰਕੇ ਇੱਥੇ ਪ੍ਰੋਬਲਮ ਇਹ ਹੈ ਕਿ ਜਿਹੜੇ ਸਟ੍ਰੇ ਡੌਗ ਹੈਗੇ ਉਹ ਬਾਰ-ਬਾਰ ਆ ਜਾਂਦੇ ਆ, ਜਿਨ੍ਹਾਂ ਨੂੰ ਕੋਈ ਵੈਕਸੀਨੇਸ਼ਨ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦੀ। ਇਸ ਕਰਕੇ ਜਿਹੜੀਆਂ ਲੇਡੀਜ਼ ਹੈਗੀਆਂ ਮੈਂ ਖਾਸ ਤੌਰ ਤੇ ਬੱਚੇ ਨੇ ਪਾਰਕਾਂ ਦੇ ਵਿੱਚ ਖੇਡਦੇ ਨੇ ਔਰ ਲੇਡੀਜ਼ ਹੈ, ਬਜ਼ੁਰਗ ਹੈ, ਉਹਨਾਂ ਲਈ ਬਹੁਤ ਵੱਡਾ ਖਤਰਾ ਬਣਿਆ ਹੋਇਆ ਵਾ। ਉਹ ਡਰਦੇ ਸੈਰ ਕਰਦੇ ਨੇ ਔਰ ਨਿਕਲਦੇ ਨਹੀਂ ਹੈਗੇ। ਇਕੱਲੇ ਘਰ ਤੋਂ ਜਾਣ ਲੱਗੇ ਵੀ ਡਰ ਲੱਗਦਾ। ਜੇ ਕੋਈ ਸਕੂਟਰ ਮੋਟਰਸਾਈਕਲ ਤੇ ਜਾ ਰਿਹਾ ਹੈ, ਉਹਨੂੰ ਵੀ ਬਹੁਤ ਜ਼ਿਆਦਾ ਖਤਰਾ ਹੈ, ਉਹਦੇ ਮਗਰ ਪੈ ਜਾਂਦੇ ਨੇ ਔਰ ਜਿਹਦੇ ਵਿੱਚ ਉਹ ਕਿ ਬੰਦਾ ਗਿਰ ਵੀ ਜਾਂਦਾ ਕਈ ਵਾਰੀ। ਔਰ ਇਸ ਵੱਲ ਜਿਹੜਾ ਹੈਗਾ ਵਾ, ਮੈਂ ਬੇਨਤੀ ਕਰਦਾ ਕਿ ਪ੍ਰਸ਼ਾਸਨ ਨੂੰ ਕੋਈ ਨਾ ਕੋਈ ਸ਼ੈਲਟਰ ਹੋਮ ਵਗੈਰਾ ਬਣਾਉਣੇ ਚਾਹੀਦੇ ਹੈਗੇ ਨੇ ਔਰ ਸ਼ੈਲਟਰ ਹੋਮ ਜੇ ਨਹੀਂ ਹੈਗੇ ਤੇ ਉਨੀ ਦੇਰ ਕੋਈ ਢੁਕਵਾਂ ਪ੍ਰਬੰਧ ਕਰਕੇ ਇਹਨਾਂ ਦੀ ਕੋਈ ਨਸਬੰਦੀ ਕੀਤੀ ਜਾਵੇ ਜਾਂ ਇਹਨਾਂ ਨੂੰ ਫੜਿਆ ਜਾਵੇ, ਤਾਂ ਕਿ ਜਿਹੜੇ ਇੱਥੋਂ ਦੇ ਵਸਨੀਕ ਹੈਗੇ ਨੇ ਉਹਨਾਂ ਨੂੰ ਇੱਥੇ ਕੁਛ ਰਾਹਤ ਮਿਲ ਸਕੇ ਔਰ ਜਿਹੜੇ ਲੋਕੀ ਆਪਦਾ ਜਿਹੜਾ ਹੈਗਾ ਸੁੱਖ ਦਾ ਸਾਹ ਲੈ ਸਕਣ। ਇਸ ਗੱਲ ਦੀ ਬਹੁਤ ਪਰੇਸ਼ਾਨੀ ਹੈ, ਇਸ ਵੱਲ ਜਿਹੜਾ ਧਿਆਨ ਪ੍ਰੋਪਰ ਦਿੱਤਾ ਜਾਵੇ। ਹੁਣ ਨਵੀਂ ਜਿਹੜੀ ਰੂਲਿੰਗ ਹੈ ਸੁਪਰੀਮ ਕੋਰਟ ਦੀ, ਉਹਦੇ ਅਕੋਰਡਿੰਗ ਵੀ ਹੈ ਕਿ ਇਹਨਾਂ ਦੇ ਵਾਸਤੇ ਸ਼ੈਲਟਰ ਹੋਮ ਬਣਾਏ ਜਾਣ ਔਰ ਇਹਨਾਂ ਦਾ ਪ੍ਰੋਪਰ ਕੀਤਾ ਜਾਵੇ। ਮੈਂ ਨਗਰ ਕੌਂਸਲ ਨੂੰ, ਪ੍ਰਸ਼ਾਸਨ ਨੂੰ ਅਪੀਲ ਕਰਦਾ ਵਾਂ ਕਿ ਇਹਦੇ ਬਾਰੇ ਆਪਦੀ ਜਿਹੜੀ ਹੈ ਢੁਕਵੀਂ ਕਾਰਵਾਈ ਜਲਦ ਤੋਂ ਜਲਦ ਕੀਤੀ ਜਾਵੇ।
ਮੇਰਾ ਨਾਮ ਮਨਜੀਤ ਸਿੰਘ ਹੈ ਜੀ, ਮੈਂ ਗੋਲਡਨ ਇਨਕਲੇਵ ਦਾ ਰਹਿਣ ਵਾਲਾ।
ਸਰ, ਕੀ ਪਰੇਸ਼ਾਨੀ ਹੈ ਇੱਥੇ?
ਇੱਥੇ ਜੀ ਪਰੇਸ਼ਾਨੀ ਹੈਗੀ, ਇੱਥੇ ਅਵਾਰਾ ਕੁੱਤੇ ਸਾਡੇ ਬਹੁਤ ਆ ਗੋਲਡਨ ਇਨਕਲੇਵ ਚ, ਘੱਟੋ ਘੱਟ 35-40 ਅਵਾਰਾ ਕੁੱਤੇ ਹੈਗੇ ਆ, ਜਿਹੜੇ ਬੱਚਿਆਂ ਦੇ ਜਾਂ ਬਜ਼ੁਰਗਾਂ ਦੇ ਮਗਰ ਪੈ ਜਾਂਦੇ ਆ ਕਈ ਵਾਰੀ, ਔਰ ਕਈ ਵਾਰੀ ਵੱਢਦੇ ਵੀ ਆ ਉਹਨਾਂ ਨੂੰ। ਤੇ ਬੱਚੇ ਤੇ ਬਜ਼ੁਰਗ ਤੇ ਲੇਡੀਜ਼ ਤਾਂ ਡਰਦੇ ਜਲਦੀ ਕਿਤੇ ਬਾਹਰ ਹੀ ਨਹੀਂ ਨਿਕਲਦੇ।
ਤੇ ਆਮ ਸਕੂਟਰ ਜਾਂ ਸਾਈਕਲ ਤੇ ਜੋ ਕੋਈ ਜਾਂਦਾ ਤੇ ਉਹਦੇ ਮਗਰ ਵੀ ਪੈ ਜਾਂਦੇ ਆ।
ਤਾਂ ਕਿੰਨੀਆਂ ਕੁ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ, ਜਾਂ ਇਸ ਸੰਬੰਧੀ ਤੁਹਾਡਾ ਕੋਈ ਨਗਰ ਕੌਂਸਲ ਨਾਲ ਕੋਈ ਗੱਲਬਾਤ ਹੋਈ?
ਨਹੀਂ, ਕੋਈ ਗੱਲਬਾਤ ਨਹੀਂ ਹੋਈ ਜੀ। ਪਹਿਲਾਂ ਐਮਸੀ ਸਾਹਿਬ ਨਾਲ ਹੋਈ ਸੀਗੀ, ਉਹਨਾਂ ਨੇ ਕੁਝ ਕੀਤਾ ਵੀ ਸੀਗਾ, ਕੁਝ ਕੁੱਤੇ ਕਹਿੰਦੇ ਚੁਕਵਾਏ ਵੀ ਆ ਇੱਥੋਂ, ਪਰ ਹਜੇ ਵੀ ਮਤਲਬ 35 40 ਕੁੱਤੇ ਹਜੇ ਵੀ ਹੈਗੇ ਆ ਜਿਹੜੇ 5 5 10 10 ਦੇ ਝੁੰਡ 'ਚ ਚਾਰ ਪੰਜ ਥਾਵਾਂ ਤੇ ਜਿਹੜੇ ਹੈਗੇ ਆ ਤੇ ਉਹ ਕਲੋਨੀ 'ਚ ਘੁੰਮਦੇ ਰਹਿੰਦੇ ਆ। ਇਸ ਤੋਂ ਇਲਾਵਾ ਅਵਾਰਾ ਪਸ਼ੂ ਵੀ ਨੇ ਤੇ ਜਿਨ੍ਹਾਂ ਦਾ ਹਮੇਸ਼ਾ ਹੀ ਮਤਲਬ ਜਾਨ ਦਾ ਖਤਰਾ ਬਣਿਆ ਰਹਿੰਦਾ ਸਾਰਿਆਂ ਨੂੰ, ਵੀ ਪਤਾ ਨਹੀਂ ਕਦੋਂ ਕੁੱਤੇ ਨੇ ਮਗਰ ਪੈ ਜਾਣਾ ਜਾਂ ਕਿਸੇ ਪਸ਼ੂ ਨੇ ਕੋਈ ਸਿੰਗ ਮਾਰ ਦੇਣਾ ਕਿਸੇ ਨੂੰ।
ਜਿੱਦਾਂ ਪਾਰਕ ਵਿੱਚ ਹੁਣ ਛੋਟੇ ਛੋਟੇ ਬੱਚੇ ਵੀ ਜਿਹੜੇ ਆਏ ਹੋਏ ਆ, ਤਾਂ ਬੱਚਿਆਂ ਦਾ ਵੀ ਨੁਕਸਾਨ ਜਿਹੜਾ ਉਹ ਕੁੱਤੇ ਕਰ ਸਕਦੇ ਆ?
ਬਿਲਕੁਲ ਜੀ, ਬੱਚਿਆਂ ਨੂੰ ਤਾਂ ਜ਼ਿਆਦਾ ਖਤਰਾ ਹੈ ਜੀ। ਬੱਚਿਆਂ ਦੇ ਮਗਰ ਪੈਂਦੇ ਆ ਔਰ ਬੱਚਾ ਤਾਂ ਜ਼ਿਆਦਾ ਤੋਂ ਜ਼ਿਆਦਾ ਭੱਜ ਸਕਦਾ। ਜਦੋਂ ਬੱਚਾ ਭੱਜੇਗਾ ਤੇ ਕੁੱਤਾ ਮਗਰ ਪਏਗਾ, ਬੱਚਾ ਡਿੱਗ ਜਾਏਗਾ ਥੱਲੇ, ਉਹ ਉੱਤੇ ਮਤਲਬ ਜਿਹੜਾ ਹੈਗਾ ਨੁਕਸਾਨ ਬਹੁਤ ਕਰਦੇ ਆ।
ਮੈਮ, ਅਵਾਰਾ ਕੁੱਤਿਆਂ ਨੂੰ ਲੈ ਕੇ ਕੀ ਕੋਈ ਨਗਰ ਕੌਂਸਲ ਕੋਈ ਐਕਸਟਰਾ ਕੋਈ ਫੰਡ ਆਉਂਦਾ ਕੋਈ ਜਿਵੇਂ ਇਹਨਾਂ ਦੀ ਸਾਂਭ ਸੰਭਾਲ ਦੇ ਲਈ?
ਅਵਾਰਾ ਕੁੱਤਿਆਂ ਨੂੰ ਸੰਭਾਲਣ ਲਈ ਨਗਰ ਕੌਂਸਲ 'ਚ ਕੋਈ ਫੰਡਸ ਤਾਂ ਨਹੀਂ ਆਉਂਦਾ, ਪਰ ਮਾਨਯੋਗ ਸੁਪਰੀਮ ਕੋਰਟ ਨੇ ਜੋ ਹੁਣੇ ਹੁਕਮ ਹੋਏ ਹੈ, ਉਹ ਸਾਰੇ ਹੁਕਮ ਹੈੱਡ ਆਫਿਸ ਜਾਣਗੇ। ਜਿਵੇਂ ਚੰਡੀਗੜ੍ਹ ਸਾਡੇ ਉੱਧਰ ਹੈੱਡ ਆਫਿਸ ਜਾਣਗੇ, ਉਹਨਾਂ ਵੱਲੋਂ ਸਾਨੂੰ ਹੁਕਮ ਕੀਤੇ ਜਾਣਗੇ ਇਹਦੇ ਬਾਰੇ ਕੀ ਕਰਨਾ। ਜਿਉਂ ਹੀ ਸਾਨੂੰ ਔਡਰ ਹੋਣਗੇ, ਨਗਰ ਕੌਂਸਲ ਉਹਦੀ ਪਾਲਣਾ ਕੀ ਕਹਿੰਦੇ ਆ ਇਨ ਬਿਨ ਕਰੇਗੀ। ਇਸ ਤੋਂ ਇਲਾਵਾ ਨੰਬਰ 2, ਨਗਰ ਕੌਂਸਲ ਵੱਲੋਂ ਆਪਣੇ ਲੈਵਲ 'ਤੇ ਸ਼ਹਿਰ ਦੇ ਸਮੱਸਿਆ ਨੂੰ ਦੇਖਦੇ ਹੋਏ ਇੱਕ ਟੈਂਡਰ ਕੁੱਤਿਆਂ ਨੂੰ ਦੀ ਨਸਬੰਦੀ ਕਰਨ ਲਈ ਟੈਂਡਰ ਲਗਾਏ ਗਏ ਸੀ ਦੋ ਵਾਰ, ਜੋ ਕਿ ਸਫਲ ਨਹੀਂ ਹੋਏ। ਹੁਣ ਤੀਸਰੀ ਵਾਰੀ ਸਫਲ ਹੋ ਚੁੱਕੇ ਹੈ। ਉਹ 10 ਕੁ ਦਿਨਾਂ ਤੱਕ ਉਹ ਟੈਂਡਰ ਆਪਣਾ ਖੁੱਲ੍ਹ ਜੂਗਾ, ਉਹਦੇ ਅਨੁਸਾਰ ਆਪਾਂ ਆਪਰੇਸ਼ਨ ਸ਼ੁਰੂ ਕਰਨੇ ਸ਼ੁਰੂ ਹੋ ਜੂਗਾਂਗੇ।
ਮੈਮ, ਜਿਸ ਤਰ੍ਹਾਂ ਹਲਕਾ ਦੀ ਗੱਲ ਕਰੀਏ, ਕਈ ਵਾਰ ਹਲਕਾ ਆ ਜਾਂਦਾ ਕੁੱਤਿਆਂ, ਉਸ ਨੂੰ ਲੈ ਕੇ ਵੀ ਕੁਛ ਕੀਤਾ ਜਾ ਰਿਹਾ ਕੋਈ?
ਉਹ ਵੀ ਟੀਕੇ ਨਗਰ ਕੌਂਸਲ ਨੇ ਪਹਿਲਾਂ 17 ਨੂੰ ਕੁੱਤਿਆਂ ਨੂੰ ਲਗਾਏ ਹੋਏ ਹੈ, ਹੁਣ ਵੀ ਲਗਾ ਚੁੱਕੇ ਹੈ। ਅਸੀਂ ਜਿਉਂ ਹੀ ਕੋਈ ਕੰਪਲੇਂਟ ਆਉਂਦੀ ਹੈ ਤਾਂ ਨਗਰ ਕੌਂਸਲ ਵੱਲੋਂ ਲਗਾ ਦਿੱਤੇ ਜਾਂਦੇ ਹੈ।
ਮੈਮ, ਕੋਈ ਮਾਮਲਾ ਕੱਟਣ ਕੁੱਟਣ ਦਾ ਮਾਮਲਾ ਤਾਂ ਨਹੀਂ ਆਇਆ ਕੋਈ ਤੁਹਾਡੇ ਕੋਲ ਇੱਕ ਅਵਾਰਾ ਕੁੱਤਿਆਂ ਦਾ ਕੱਟਣ ਤੋਂ ਨਗਰ ਕੌਂਸਲ ਨੂੰ ਕੋਈ ਸ਼ਿਕਾਇਤ?
ਅਵਾਰਾ ਕੁੱਤੇ ਤਾਂ ਹੁਣ ਜਿਹੜੇ ਜ਼ਿਆਦਾ ਹਲਕੇ ਹੁੰਦੇ ਆ, ਉਹ ਇੱਕ ਦੋ ਕੇਸ ਆਏ ਹੈ, ਤਾਂ ਹੀ ਤਾਂ ਆਪਾਂ ਇਹਦੀ ਸਮੱਸਿਆ ਨੂੰ ਗੰਭੀਰ ਨੂੰ ਸਮਝਦੇ ਹੋਏ ਨਗਰ ਕੌਂਸਲ ਵੱਲੋਂ ਇਹ ਖਾਸ ਉਪਰਾਲਾ ਕੀਤਾ ਹੋਇਆ। ਇੱਕ ਤਾਂ ਨਸਬੰਦੀ ਦਾ, ਇੱਕ ਆਪਾਂ ਟੀਕੇ ਲਗਵਾਉਣੇ ਹੈ। ਬਾਕੀ ਹਫ਼ਤੇ ਤੱਕ ਇਹ ਪ੍ਰੋਬਲਮ ਸੋਲਵ ਹੋ ਜੂਗੀ। ਉਹ ਕੰਪਨੀ ਇੱਥੇ ਆ ਜੂਗੀ ਫਿਰੋਜ਼ਪੁਰ 'ਚ, ਉਹਨਾਂ ਨੇ ਸਭ ਗਲੀਆਂ 'ਚੋਂ ਇਹਨਾਂ ਨੂੰ ਕੁੱਤਿਆਂ ਨੂੰ ਚੁੱਕ ਕੇ ਆਪਰੇਸ਼ਨ ਕਰਨਗੇ, ਸੰਭਾਲਣਗੇ, ਜਾਂ ਉਦੋਂ ਤੱਕ ਆਪਣਾ ਜ਼ਿਆਦਾ ਮਸਲਾ ਹੱਲ ਹੋ ਜੂਗਾ ਉਹਦੇ ਨਾਲ।
ਮੈਡਮ, ਪਸ਼ੂ ਵਿਭਾਗ ਨਾਲ ਵੀ ਕੋਈ ਤਾਲਮੇਲ ਕਰਕੇ ਇਹਨਾਂ ਦੇ ਰੈਬੀਜ਼ ਦੇ ਤੇ ਟੀਕੇ ਵਗੈਰਾ, ਰੈਬੀਜ਼ ਦੇ ਟੀਕੇ ਲਗਵਾਏ?
ਪਸ਼ੂ ਵਿਭਾਗ ਨਾਲ ਅਸੀਂ ਮਿਲ ਕੇ ਆਹੀ ਰੈਬੀਜ਼ ਦੇ ਟੀਕੇ ਲਗਾ ਰਹੇ ਹਾਂ। ਜ਼ਿਆਦਾਤਰ ਤਾਂ ਹੁਣ ਮਿਊਨਿਸਪਲ ਕਮੇਟੀ ਹੀ ਕੰਮ ਕਰ ਰਹੀ ਹੈ ਇਸ ਕੇਸ 'ਚ।